ਸਤਿ ਸ਼੍ਰੀ ਅਕਾਲ ਜੀ ਦੋਸਤੋ, ਅਸੀਂ ਧਾਰਮਿਕ ਸਥਾਨਾਂ ਤੇ ਮੱਥਾ ਟੇਕਣ ਜਾਂਦੇ ਹਾਂ, ਬਹੁਤ ਵਧੀਆ ਗੱਲ ਹੈ। ਰੱਬ ਨੂੰ ਯਾਦ ਕਰਨਾ ਬਹੁਤ ਵਧੀਆ ਗੱਲ ਹੈ। ਧਰਮ ਕੋਈ ਵੀ ਹੋਵੇ, ਪਰਮਾਤਮਾ ਇੱਕ ਹੈ, ਜਾ ਕੇ ਮੱਥਾ ਟੇਕੋ, ਵਧੀਆ ਗੱਲ ਹੈ। ਪਰ ਕਈ ਲੋਕ ਜਿਹੜੇ ਨੇ ਨਾ, ਉਹ ਆਪਣੀ ਜਿਹੜੀ ਹੈ ਪਹੁੰਚ, ਆਪਣਾ ਰੁਤਬਾ, ਉਹਦਾ ਫਾਇਦਾ ਉਠਾਉਂਦੇ ਨੇ। ਉਹ ਲੋਕ ਕਹਿੰਦੇ ਨੇ ਜੀ ਮੈਂ ਮੱਥਾ ਟੇਕਣ ਚੱਲਾਂ, ਗੱਲ ਹੀ ਕੋਈ ਨਹੀਂ, ਐਮ ਐਲ ਏ ਸਾਹਿਬ ਨੂੰ ਕਹਿ ਦਿੱਤਾ ਜਾਂ ਉੱਥੋਂ ਡੀ ਸੀ ਸਾਹਿਬ ਨੂੰ ਕਹਿ ਦਿੱਤਾ, ਸਪੈਸ਼ਲ ਤੁਹਾਨੂੰ ਗਾਰਡ ਲੈਣ ਆਏਗਾ, ਸਭ ਤੋਂ ਪਹਿਲਾਂ ਮੱਥਾ ਟਿਕਾਏਗਾ। ਕੀ ਇਹ ਗੱਲ ਠੀਕ ਹੈ ਕਿ ਤੁਸੀਂ ਰੱਬ ਨੂੰ ਯਾਦ ਕਰਦੇ ਪਏ ਹੋ ਯਾਰ, ਰੱਬ ਨੂੰ ਤੁਸੀਂ ਮੱਥਾ ਟੇਕਣ ਜਾ ਰਹੇ ਹੋ ਤੇ ਉਹਦੇ 'ਚ ਤੁਸੀਂ ਸਿਫਾਰਿਸ਼ ਲਵਾ ਰਹੇ ਹੋ? ਸਿਫਾਰਿਸ਼ ਲਾ ਕੇ ਜੇ ਤੁਸੀਂ ਰੱਬ ਨੂੰ ਮੱਥਾ ਟੇਕਿਆ, ਉਹਦਾ ਕੀ ਫਾਇਦਾ? ਮੈਨੂੰ ਤਾਂ ਲੱਗਦਾ ਉਹਦਾ ਕੋਈ ਫਾਇਦਾ ਨਹੀਂਗਾ। ਫਾਇਦਾ ਤੇ ਉਹੀ ਹੈ ਨਾ ਜਿਹੜੇ ਬੰਦੇ ਲਾਈਨ 'ਚ ਲੱਗੇ ਨੇ, ਉੱਥੇ ਹਜ਼ਾਰਾਂ ਬੰਦੇ ਉੱਥੇ ਮੱਥਾ ਟੇਕਣ ਵਾਸਤੇ ਖੜ੍ਹੇ ਨੇ, ਤੇ ਤੁਸੀਂ ਆਊਟ ਆਫ ਦਾ ਵੇ ਜਾ ਕੇ, ਬਾਹਰੋਂ ਬਾਹਰ ਜਾ ਕੇ ਤੁਸੀਂ ਕਹਿੰਦੇ ਹੋ ਕਿ ਮੈਂ ਜਲਦੀ ਮੱਥਾ ਟੇਕ ਲਿਆ ਕਿਉਂਕਿ ਮੇਰਾ ਰੁਤਬਾ ਹੈ, ਮੇਰੀ ਪਹੁੰਚ ਹੈ ਤੇ ਮੈਂ ਜਲਦੀ ਮੱਥਾ ਟੇਕ ਲਿਆ। ਯਾਰ ਕਿਹਨੂੰ ਦਿਖਾਉਂਦੇ ਪਏ ਹੋ? ਉਹ ਤੇ ਦੇਖ ਰਿਹਾ ਨਾ ਉੱਤੇ। ਤੁਹਾਡਾ ਕੀ ਖਿਆਲ ਹੈ ਇਹਦੇ ਬਾਰੇ ਕਿ ਸਾਨੂੰ ਸਿਫਾਰਿਸ਼ ਲਾ ਕੇ ਜਾ ਕੇ ਮੱਥਾ ਟੇਕਣਾ ਚਾਹੀਦਾ ਕਿਸੇ ਵੀ ਧਰਮ ਸਥਾਨ ਤੇ, Dharmik sthan ਤੇ? ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਬਾਕੀ ਜੇ ਗੱਲ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।